ਕੇਜਰੀਵਾਲ ਸਾਹਿਬ ਨੂੰ ਹੁਣ ED ਲੱਭਦੀ ਫਿਰਦੀ, 8 ਸਮਨਾਂ ਦੇ ਬਾਵਜੂਦ ਅੱਜ ਡਰ ਕੇ ਆਪਣੇ ਘਰੋਂ ED ਦਫ਼ਤਰ ਨਹੀਂ ਜਾਂਦੇ ਤੇ ਆ ਕੇ ਪੰਜਾਬੀਆਂ ਨੂੰ ਕੀ ਸੰਦੇਸ਼ ਦਿੰਦੇ ਨੇ? ਕਹਿੰਦੇ ਜੀ, ਮੈਂ ਪਹਿਲਾਂ ਜਦੋਂ ਰਾਜਨੀਤੀ ਦੇ ਵਿੱਚ ਨਹੀਂ ਆਇਆ, ਮੈਂ ਦੇਖਦਾ ਹੁੰਦਾ ਸੀ ਕਿ ਰਾਜਨੀਤੀ 'ਚ ਲੀਡਰ ਕੋਈ ਕੰਮ ਨਹੀਂ ਕਰਦੇ ਸਿਵਾਏ ਇੱਕ ਦੂਜੇ ਨੂੰ ਗਾਲਾਂ ਕੱਢਣ ਦੇ। ਰਾਜਨੀਤੀ ਦਾ ਇੱਕੋ ਮਕਸਦ ਰਹਿ ਗਿਆ ਕਿ ਜੀ ਬਸ ਇੱਕ ਦੂਜੇ ਨੂੰ ਜੰਮ ਕੇ ਗਾਲਾਂ ਕੱਢੋ, ਨਾ ਕੋਈ ਡਿਵੈਲਪਮੈਂਟ ਦੀ ਗੱਲ ਕਰਦਾ, ਨਾ ਕੋਈ ਲੋਕ ਭਲਾਈ ਸਕੀਮਾਂ ਦੀ ਗੱਲ ਕਰਦਾ। ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਮਾਮਾ, ਤੁਸੀਂ ਵਿਧਾਨ ਸਭਾ ਦਾ ਸੈਸ਼ਨ ਨਹੀਂ ਦੇਖਿਆ? ਉੱਥੇ ਕੀ ਕੀਤਾ ਭਗਵੰਤ ਮਾਨ ਸਾਹਿਬ ਨੇ? ਤੁਹਾਡਾ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਵਿਧਾਨ ਸਭਾ ਦੇ ਵਿੱਚ ਵਿਰੋਧੀਆਂ ਨੂੰ ਗਾਲਾਂ ਕੱਢ ਰਹੇ ਸੀ ਲਗਾਤਾਰ, ਚਾਹੇ ਲੀਡਰ ਆਫ ਆਪੋਜੀਸ਼ਨ ਹੋਣ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਤੌਰ ਤੇ ਤੇ ਪੰਜਾਬ ਇਹ ਮੰਨਦਾ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਧਾਨ ਸਭਾ ਦੇ ਵਿੱਚ ਫਿਕਸਡ ਮੈਚ ਖੇਡ ਰਹੇ ਸੀ। ਉੱਥੇ ਲੋਕ ਮੁੱਦਿਆਂ ਦੀ ਕੋਈ ਗੱਲ ਨਹੀਂ ਹੋ ਰਹੀ ਸੀ, ਸਿਰਫ ਇਹ ਦਿਖਾਉਣ ਦੀ ਕੋਸ਼ਿਸ਼ ਸੀ ਕਿ ਦੇਖੋ ਜੀ, ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕ ਦੂਜੇ ਦਾ ਕਿੱਡਾ ਵਿਰੋਧ ਕਰਦੇ ਨੇ, ਕਿਉਂਕਿ ਦੇਸ਼ 'ਚ ਇਹਨਾਂ ਦਾ ਸਮਝੌਤਾ ਹੈ। ਸਾਰੇ ਦੇਸ਼ 'ਚ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਖੜਗੇ ਸਾਹਿਬ ਇਹਨਾਂ ਦਾ ਇੱਕੋ ਹੈ। ਪੰਜਾਬ 'ਚ ਇੱਕ ਸਾਜ਼ਿਸ਼ ਤਹਿਤ, ਇੱਕ ਮਿਲੀ ਭੁਗਤ ਤਹਿਤ ਸਮਝੌਤਾ ਨਹੀਂ ਕੀਤਾ, ਪਰ ਅੰਦਰੋਂ ਇਕੱਠੇ ਨੇ, ਕਿਉਂਕਿ ਜੇ ਕਾਂਗਰਸ ਆਮ ਆਦਮੀ ਪਾਰਟੀ ਇੱਕ ਦੂਜੇ ਦੀ ਲੋੜ ਪੈਂਦੀ ਹੈ ਤਾਂ ਇੱਕ ਦੂਜੇ ਦੇ ਨਾਲ ਹੀ ਖੜਦੇ ਨੇ। ਆਮ ਆਦਮੀ ਪਾਰਟੀ ਨੂੰ ਜਲੰਧਰ 'ਚ ਕੈਂਡੀਡੇਟ ਦੀ ਲੋੜ ਪਈ, ਉੱਥੇ ਕਾਂਗਰਸ ਨੇ ਰਿੰਕੂ ਜੀ ਦੇਤੇ। ਅੱਜ ਫਤਿਹਗੜ੍ਹ ਸਾਹਿਬ 'ਚ ਵੀ ਰੌਲਾ ਪੈ ਰਿਹਾ ਕਿ ਜੀਪੀ ਜੀ ਨੂੰ ਕਾਂਗਰਸ ਨੇ ਫੇਰ ਡੈਪੂਟੇਸ਼ਨ ਤੇ ਭੇਜਤਾ, ਕਿਉਂਕਿ ਅੱਜ ਲੋੜ ਹੈ ਆਮ ਆਦਮੀ ਪਾਰਟੀ ਨੂੰ। ਚੰਡੀਗੜ੍ਹ 'ਚ ਮੇਅਰ ਬਣਾਉਣਾ ਹੈ ਤਾਂ ਆਮ ਆਦਮੀ ਪਾਰਟੀ ਨੂੰ ਕਾਂਗਰਸ ਸਮਰਥਨ ਦਿੰਦੀ ਹੈ, ਕਿਉਂਕਿ ਅੰਦਰੋਂ ਇਕੱਠੇ ਨੇ। ਅੱਜ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਪਹਿਲੀ ਵਾਰੀ ਹੋਇਆ ਕਿ ਮੁੱਖ ਮੰਤਰੀ ਆਪਣੀ ਜੇਬ ਦੇ ਵਿੱਚ ਤਾਲਾ ਪਾ ਕੇ ਵਿਧਾਨ ਸਭਾ ਦੇ ਵਿੱਚ ਲੈ ਕੇ ਗਏ ਨੇ। ਕੀ ਇਹ ਮੁੱਖ ਮੰਤਰੀ ਦਾ ਸ਼ਿਸ਼ਟਾਚਾਰ ਹੈ? ਕੀ ਇਹ ਮੁੱਖ ਮੰਤਰੀ ਦਾ ਵਿਹਾਰ ਹੈ? ਦਿਓ ਅਰਵਿੰਦ ਕੇਜਰੀਵਾਲ ਸਾਹਿਬ ਸਪਸ਼ਟੀਕਰਨ। ਦੇਖਿਆ ਕੋਈ ਐਸਾ ਮੁੱਖ ਮੰਤਰੀ? ਔਰ ਕੱਲ੍ਹ ਨੂੰ ਤੁਸੀਂ ਕਹੋਗੇ ਜੀ ਇਹ ਤਾਂ ਬਹੁਤ ਚੰਗੀ ਗੱਲ ਹੈ, ਫਿਰ ਕੋਈ ਤੁਹਾਡਾ ਐਮਐਲਏ ਰੋੜੇ ਪਾ ਕੇ ਲੈ ਜਾਊਗਾ। ਕੀ ਵਿਧਾਨ ਸਭਾ ਇਹ ਕੰਮਾਂ ਦੇ ਲਈ ਬਣੀ ਹੈ? ਕੀ ਵਿਧਾਨ ਸਭਾ ਦੇ ਵਿੱਚ ਲੋਕਾਂ ਦੇ ਮੁੱਦੇ ਨਹੀਂ ਡਿਸਕਸ ਹੋਣੇ ਚਾਹੀਦੇ? ਜਿਹੜੇ ਤਾਲੇ ਨੂੰ ਭਗਵੰਤ ਮਾਨ ਸਾਹਿਬ ਅੰਦਰ ਲੈ ਕੇ ਗਏ ਨੇ, ਉਹ ਤਾਲਾ ਤਾਂ ਉਹ ਪਹਿਲਾਂ ਹੀ ਜੜ ਚੁੱਕੇ ਨੇ। ਪੰਜਾਬੀਆਂ ਦੀ ਕਿਸਮਤ ਤੇ, ਪੰਜਾਬ ਦੀ ਖੁਸ਼ਹਾਲੀ ਤੇ, ਤੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਤੋਂ ਬਾਹਰਲੀਆਂ ਜੇਲ੍ਹਾਂ ਦੇ ਵਿੱਚ ਬੰਦ ਕਰਕੇ, ਇਹ ਉਹੀ ਤਾਲਾ ਜਿਹੜਾ ਭਗਵੰਤ ਮਾਨ ਸਾਹਿਬ ਅੰਦਰ ਬੜੇ ਖੁਸ਼ ਹੋ ਕੇ ਦਿਖਾਉਂਦੇ ਸੀ ਕਿ ਜੀ ਆਹ ਤਾਲਾ ਲਿਆਇਆ, ਇਹ ਮੈਂ ਤਾਲਾ ਲਾ ਦੇਣਾ। ਉਹ ਤਾਲਾ ਮਾਨ ਸਾਹਿਬ ਤੁਸੀਂ ਪਹਿਲਾਂ ਹੀ ਮਾਰ ਚੁੱਕੇ ਹੋ। ਉਹ ਪੰਜਾਬ ਦੀ ਡਿਵੈਲਪਮੈਂਟ ਤੇ, ਪੰਜਾਬ ਦੀ ਖੁਸ਼ਹਾਲੀ ਤੇ ਉਹ ਤਾਲਾ ਪਹਿਲਾਂ ਹੀ ਮਾਰਿਆ ਜਾ ਚੁੱਕਿਆ। ਔਰ ਤੁਹਾਡੀ ਦੇਣ ਕੀ ਹੈ ਪੰਜਾਬ ਨੂੰ?
ਅਰਵਿੰਦ ਕੇਜਰੀਵਾਲ ਸਾਹਿਬ ਬੜੇ ਹੁੱਬ ਕੇ ਕਹਿੰਦੇ ਨੇ ਕਿ ਮੈਂ 2 ਸਾਲ ਪਹਿਲਾਂ ਆਇਆ ਸੀ, ਮੈਂ 2 ਸਾਲ ਪਹਿਲਾਂ ਕਿਹਾ ਸੀ ਕਿ ਸਾਡੇ ਕੰਮ ਦੇ ਉੱਤੇ ਵੋਟ ਦਿਓ, ਜੇ ਅਸੀਂ ਕੰਮ ਨਹੀਂ ਕਰਾਂਗੇ ਤਾਂ ਸਾਨੂੰ ਵੋਟ ਨਾ ਪਾਇਓ। ਫਿਰ ਅੱਜ ਏਡੀਆਂ ਵੱਡੀਆਂ ਰੈਲੀਆਂ ਕਿਉਂ? ਜੇ ਤੁਸੀਂ ਕੋਈ ਕੰਮ ਕੀਤਾ, ਫਿਰ ਅੱਜ ਏਡੀਆਂ ਰੈਲੀਆਂ ਕੱਢਣ ਦੀ ਲੋੜ ਨਹੀਂ। ਅੱਜ ਕਰੋੜਾਂ ਰੁਪਈਆ ਖਰਚ ਕੇ ਤੁਹਾਨੂੰ ਪੰਜਾਬੀਆਂ ਨੂੰ ਇਹ ਦੱਸਣ ਦੀ ਲੋੜ ਨਹੀਂ ਸੀ ਕਿ ਸਾਨੂੰ ਵੋਟ ਪਾਓ, ਕਿਉਂਕਿ ਜੇ ਕੰਮ ਹੋਇਆ ਹੁੰਦਾ ਵੋਟ ਤਾਂ ਤੁਹਾਨੂੰ ਆਪ ਹੀ ਪੈ ਜਾਣੀ ਸੀ। ਪਰ ਅਸਲ ਦੇ ਵਿੱਚ ਪੰਜਾਬ ਨੂੰ ਇਹ ਲੋਕਾਂ ਨੇ ਜੇ ਕੁਝ ਦਿੱਤਾ ਤਾਂ 4D ਦਿੱਤੇ ਨੇ। ਉਹ 4D ਕਿਹੜੇ ਨੇ? ਉਹ ਹੈ ਡੈਪਟ, ਡੈਥ, ਡਰੱਗ ਤੇ ਚੌਥਾ ਡਾਂਗ। 66,000 ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਚੜ ਗਿਆ। ਜੇ ਮੈਂ ਡੈਟ ਦੀ ਗੱਲ ਕਰਾਂ ਤੇ ਪੰਜਾਬ 'ਚ ਤਾਂ ਇੱਕ ਇੱਟ ਤੱਕ ਨਹੀਂ ਲੱਗੀ, ਪੰਜਾਬ ਦੇ ਵਿੱਚ ਤਾਂ ਕੋਈ ਡਿਵੈਲਪਮੈਂਟ ਨਹੀਂ ਹੋਈ, ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ ਨੇ, ਅਨਾਜ ਦਾ ਕਿੱਡਾ ਵੱਡਾ ਘਟਾਲਾ ਪੰਜਾਬ ਸਰਕਾਰ ਕਰ ਰਹੀ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਦੂਜਾ ਜਿਹੜਾ ਡੀ ਇਹਨਾਂ ਨੇ ਪੰਜਾਬ ਨੂੰ ਦਿੱਤਾ ਉਹ ਹੈ ਡੈਥ, ਕਿਉਂਕਿ ਜਿਸ ਤਰੀਕੇ ਦੇ ਨਾਲ ਉਰੇ ਗੈਂਗਸਟਰ ਭਾਰੂ ਹੋ ਰਹੇ ਨੇ, ਖਿਡਾਰੀਆਂ ਦੇ, ਵਪਾਰੀਆਂ ਦੇ, ਨਾਮਵਰ ਸਿੰਗਰਾਂ ਦੇ ਕਤਲ ਹੋ ਰਹੇ ਨੇ, ਉਹ ਕਿਸੇ ਤੋਂ ਛੁਪਿਆ ਨਹੀਂ। ਔਰ ਡਾਂਗ ਦੀ ਜੇ ਆਪਾਂ ਗੱਲ ਕਰ ਲਈਏ, ਡਾਂਗ ਤਾਂ ਪੰਜਾਬ ਸਰਕਾਰ ਰੱਜ ਕੇ ਚਲਾ ਰਹੀ, ਕਿਉਂਕਿ ਅੱਜ ਹਰ ਇੱਕ ਵਰਗ ਸੜਕਾਂ ਦੇ ਉੱਤੇ ਬੈਠਾ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਉਹ ਕਿਸਾਨ ਹੋਣ। ਤੇ ਸਾਡੀ ਪੰਜਾਬ ਸਰਕਾਰ ਕੀ ਕਰ ਰਹੀ ਹੈ? ਜੇ ਉਹ ਆਪਣੀ ਹੱਕੀ ਮੰਗਾਂ ਮੰਗਦੇ ਨੇ, ਉਹਨਾਂ ਦੇ ਉੱਤੇ ਡਾਂਗਾਂ ਵਰਾਈਆਂ ਜਾਂਦੀਆਂ ਨੇ, ਕੁੱਟਿਆ ਜਾਂਦਾ ਹੈ, ਨਾ ਕਿਸੇ ਦੀ ਧੀ ਭੈਣ ਨੂੰ ਬਖਸ਼ਿਆ ਜਾਂਦਾ ਹੈ, ਨਾ ਕਿਸੇ ਨੌਜਵਾਨ ਨੂੰ ਬਖਸ਼ਿਆ ਜਾਂਦਾ ਹੈ। ਔਰ ਭੈਣਾਂ ਬਣਾ ਕੇ ਮੈਂ ਕਹਿਣਾ ਚਾਹੂੰਗਾ ਕਿ ਸਿੰਪੀ ਸ਼ਰਮਾ ਨੂੰ ਟੈਂਕੀ ਤੋਂ ਲਾਹਿਆ ਸੀ ਕਿ ਤੂੰ ਸਾਡੀ ਭੈਣ ਹੈ। ਹੋਰ ETT ਅਧਿਆਪਕ ਧਰਨਿਆਂ ਦੇ ਉੱਤੇ ਬੈਠੇ ਨੇ, ਪਰ ਉਹਨਾਂ ਨੂੰ ਰੁਜ਼ਗਾਰ ਦੇ ਨਾਂ ਤੇ, ਉਹਨਾਂ ਨੂੰ ਆਪਣੇ ਹੱਕਾਂ ਦੇ ਨਾਂ ਤੇ ਜੇ ਕੋਈ ਚੀਜ਼ ਮਿਲਦੀ ਹੈ, ਉਹ ਹੈ ਸਿਰਫ ਡਾਂਗ। ਇਹ ਹੈ ਤੀਜੀ ਡੀ ਜਿਹੜੀ ਪੰਜਾਬ ਸਰਕਾਰ ਨੇ ਦਿੱਤੀ ਹੈ। ਔਰ ਚੌਥੀ ਡੀ ਉਹ ਹੈ ਡਰੱਗ। ਔਰ ਡਰੱਗ ਤੇ ਅੱਜ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਕਿ ਪੰਜਾਬ ਦੇ ਵਿੱਚ ਚੱਲ ਕੀ ਰਿਹਾ। ਪਹਿਲੀ ਵਾਰੀ ਹੋਇਆ ਦੇਸ਼ ਦੀ ਕਿਸੇ ਹਾਈ ਕੋਰਟ ਨੇ ਕਿਸੇ ਸੂਬਾ ਸਰਕਾਰ ਨੂੰ ਕਿਹਾ ਕਿ ਭਾਈ ਤੁਸੀਂ ਨਸ਼ਾ ਆਪ ਵਿਕਾ ਰਹੇ ਹੋ। ਡੀਜੀਪੀ ਨੂੰ ਕਿਹਾ ਤੁਸੀਂ ਮਾਫੀ ਮੰਗੋ, ਕਿਉਂਕਿ ਤੁਸੀਂ ਸੂਬੇ ਦੇ ਵਿੱਚ ਡਰੱਗ ਨੂੰ ਕੰਟਰੋਲ ਕਰਨ ਦੇ ਵਿੱਚ ਨਾਕਾਮ ਰਹੇ। ਤੇ ਉਸੇ ਡਰੱਗ ਦੇ ਨਾਂ ਤੇ ਜਿਹੜਾ ਅੱਜ ਇੱਕ ਵੱਡਾ ਖੁਲਾਸਾ ਤੁਹਾਡੇ ਨਾਲ ਕਰਨਾ, ਜਿਹਦੇ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ, ਉਹ ਹੈ ਕਿ ਜੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਇਹ ਕਹਿ ਰਹੀ ਹੈ ਕਿ ਡਰੱਗ ਸਰਕਾਰ ਵਿਕਾ ਰਹੀ ਹੈ, ਤਾਂ ਕਿਸੇ ਤੱਥਾਂ ਤੇ ਕਿਹਾ ਹੋਣਾ, ਕਿਉਂਕਿ ਹਾਈ ਕੋਰਟ ਕੋਈ ਵੀ ਗੱਲ ਪੋਲੀਟੀਕਲੀ ਨਹੀਂ ਕਰਦੇ, ਕੋਰਟ ਕੋਈ ਵੀ ਗੱਲ ਹਵਾ 'ਚ ਨਹੀਂ ਕਰਦੇ। ਕੋਰਟ ਜਦੋਂ ਕੋਈ ਗੱਲ ਕਰਦੀ ਹੈ, ਉਹ ਸਬੂਤਾਂ ਦੇ ਆਧਾਰ ਤੇ ਕਰਦੀ ਹੈ, ਉਹ ਜੋ ਕੁਝ ਚੱਲ ਰਿਹਾ ਹੁੰਦਾ ਉਹਦੇ ਆਧਾਰ ਤੇ ਕਰਦੀ ਹੈ।
ਅੱਜ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਥੋੜੇ ਦਿਨ ਪਹਿਲਾਂ ਇੱਕ ਡਰੱਗ ਰੈਕੇਟ ਕਲੇਮ ਕੀਤਾ ਕਿ ਅਸੀਂ ਇੱਕ ਡਰੱਗ ਰੈਕੇਟ ਫੜਿਆ। ਉਹ ਕਹਿੰਦੇ ਜੀ 500 ਕਰੋੜ ਦਾ ਡਰੱਗ ਰੈਕੇਟ ਹੈ, ਝਾਰਖੰਡ ਤੋਂ ਜਲੰਧਰ ਡਰੱਗ ਆਉਂਦਾ ਸੀ ਔਰ ਜਲੰਧਰ ਤੋਂ ਉਹ ਅੱਡ-ਅੱਡ ਮੁਲਕਾਂ ਦੇ ਵਿੱਚ ਉਹ ਡਰੱਗ ਦੀ ਤਸਕਰੀ ਕੀਤੀ ਜਾਂਦੀ ਸੀ, ਜਿਹਦਾ ਕਿ ਇੱਕ ਮੁਲਜ਼ਮ ਜਿਹੜਾ ਮਨੀਸ਼ ਠਾਕੁਰ ਹੈ, ਉਹ ਇਸ ਸਮੇਂ ਯੂਕੇ ਦੇ ਵਿੱਚ ਰਹਿੰਦਾ ਹੈ, ਉਹ ਕਿੰਗ ਪਿਨ ਹੈ ਇਹਦਾ। ਔਰ ਹੁਣ ਮੈਂ ਦੱਸਣਾ ਚਾਹੁੰਦਾ ਕਿ ਉਹ ਮਨੀਸ਼ ਠਾਕੁਰ ਕੌਣ ਹੈ। ਉਹ ਮਨੀਸ਼ ਠਾਕੁਰ ਜਿਹੜਾ ਡਰੱਗ ਦਾ ਕਿੰਗ ਪਿਨ ਹੈ, ਉਹ ਜਿਹੜਾ ਇਹਨਾਂ ਦਾ ਸ਼ੀਤਲ ਅੰਗੁਰਾਲ ਐਮਐਲਏ ਆਮ ਆਦਮੀ ਪਾਰਟੀ ਦਾ, ਉਹਦਾ ਰਾਈਟ ਹੈਂਡ ਮੈਨ ਹੈ। ਆਹ ਸ਼ੀਤਲ ਅੰਗੁਰਾਲ ਤੇ ਆਹ ਮਨੀਸ਼ ਠਾਕੁਰ, ਜਿਹੜੇ ਦੋਨੋਂ ਜਾਣੇ ਇਹ ਕਹਿੰਦੇ ਨੇ ਕਿ ਯੂਕੇ ਦੇ ਵਿੱਚ ਰਹਿੰਦੇ ਨੇ। ਇਹ ਤੁਸੀਂ ਦੇਖੋਗੇ ਕਿ ਮੈਨੂੰ ਲੱਗਦਾ ਵੀ ਸ਼ੀਤਲ ਅੰਗੁਰਾਲ ਸਾਹਿਬ ਕਿਤੇ ਵੀ ਕਿਸੇ ਫੰਕਸ਼ਨ 'ਚ ਜਾਣਾ ਹੋਵੇ, ਕੋਈ ਪੋਲੀਟੀਕਲ ਰੈਲੀ ਹੋਵੇ, ਇਹਦੇ ਤੋਂ ਬਿਨਾਂ ਨਹੀਂ ਜਾਂਦੇ, ਇਹ ਹਰ ਜਗ੍ਹਾ ਨਾਲ। ਔਰ ਜਦੋਂ ਯੂਕੇ ਦੇ ਵਿੱਚ ਜਾ ਕੇ ਸ਼ੀਤਲ ਅੰਗੁਰਾਲ ਰਹਿੰਦੇ ਨੇ, ਉੱਥੇ ਵੀ ਕਿਹਦੇ ਘਰ ਰਹਿੰਦੇ ਨੇ? ਉੱਥੇ ਵੀ ਇਸੇ ਜਿਹੜਾ ਇਹ ਬੰਦਾ ਇਹਦੇ ਘਰ। ਆਹ Video ਹੈ ਸ਼ੀਤਲ ਅੰਗੁਰਾਲ ਸਾਹਿਬ ਦੀ, ਆਹ ਦੇਖੋ ਉੱਥੇ ਯੂਕੇ ਦੇ ਘਰ 'ਚ ਜਿਹਨੂੰ ਪੁਲਿਸ ਕਹਿ ਰਹੀ ਹੈ ਵੀ ਇਹ ਕਿੰਗ ਪਿਨ ਹੈ, ਉਹਦੇ ਘਰੇ ਸ਼ੀਤਲ ਅੰਗੁਰਾਲ ਯੂਕੇ ਦੇ ਵਿੱਚ ਬੈਠਾ ਹੈ ਔਰ ਪੂਰੀ ਮੌਜ ਮਸਤੀ ਚੱਲ ਰਹੀ, ਪੂਰੀ ਮੌਜ ਮਸਤੀ। ਇੱਥੋਂ ਪਤਾ ਲੱਗਦਾ ਕਿ ਇਹ ਡਰੱਗ ਰੈਕੇਟ ਅਗਰ ਜਲੰਧਰ ਤੋਂ ਚੱਲ ਰਿਹਾ ਹੈ, ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ। ਜਲੰਧਰ ਐਮਐਲਏ ਕੌਣ ਹੈ? ਸ਼ੀਤਲ ਅੰਗੁਰਾਲ ਐਮਐਲਏ ਹੈ। ਤੇ ਇਹਦੇ ਨਾਲ ਮਿਲੀ ਭੁਗਤ ਫਿਰ ਕਿਹਦੀ ਹੈ? ਕੀ ਅੱਜ ਪੰਜਾਬ ਸਰਕਾਰ ਨੇ ਇਹ ਐਮਐਲਏ ਸਾਹਿਬ ਨੂੰ ਨਾਮਜ਼ਦ ਕੀਤਾ ਉਸ ਐਫਆਈਆਰ 'ਚ? ਜਦੋਂ ਤੁਸੀਂ ਮੰਨ ਰਹੇ ਹੋ ਕਿ ਇੱਕ ਬਹੁਤ ਕਰੋੜੀ ਡਰੱਗ ਰੈਕੇਟ ਚੱਲ ਰਿਹਾ ਹੈ ਜਿਹਦਾ ਸਰਗਨਾ ਯੂਕੇ ਦੇ ਵਿੱਚ ਬੈਠਾ ਹੈ, ਤੇ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਹੋ ਮਾਨ ਸਾਹਿਬ। ਤੁਹਾਡਾ ਐਮਐਲਏ ਉਹਦੇ ਨਾਲ, ਚਾਹੇ ਪੰਜਾਬ ਹੋਵੇ ਚਾਹੇ ਯੂਕੇ ਹੋਵੇ, ਤੁਹਾਡਾ ਐਮਐਲਏ ਉਹਦੇ ਨਾਲ ਫੋਟੋਆਂ, ਉਹਦੇ ਘਰ 'ਚ ਯੂਕੇ ਜਾ ਕੇ ਰਹਿੰਦਾ ਹੈ, ਤਾਂ ਸਰਪ੍ਰਸਤੀ ਕਿਹਦੀ ਹੈ? ਕੀ ਕਾਰਵਾਈ ਹੋਈ ਇਹਦੇ ਤੇ? ਔਰ ਹੁਣ ਮੈਂ ਦੱਸਣਾ ਚਾਹੁੰਦਾ ਕਿ ਇਹ ਚੱਲ ਰਿਹਾ ਪੰਜਾਬ ਸਰਕਾਰ ਦੇ ਵਿੱਚ। ਹੈ ਕੋਈ ਜਵਾਬਦੇਹੀ ਕੇਜਰੀਵਾਲ ਸਾਹਿਬ? ਅੱਜ ਪੰਜਾਬ ਆਏ ਹੋ, ਤੁਹਾਡੇ ਐਮਐਲਏ ਤੇ ਐਡਾ ਵੱਡਾ ਦੂਸ਼ਣ ਲੱਗਿਆ, ਤੁਹਾਡੇ ਐਮਐਲਏ ਦੇ ਉੱਤੇ ਇੱਕ ਡਰੱਗ ਪਿਨ ਨੂੰ ਸਰਪ੍ਰਸਤੀ ਕਰਨ ਦੇ ਆਰੋਪ ਨੇ, ਉਹਦੀ ਮਦਦ ਕਰਨ ਦੇ ਆਰੋਪ ਨੇ, ਤੇ ਅੱਜ ਤੁਸੀਂ ਕਿਉਂ ਚੁੱਪ ਹੋ? ਅੱਜ ਕਹੋ ਪੁਲਿਸ ਕਾਰਵਾਈ ਕਰੇ, ਇਹਨੂੰ ਅਰੈਸਟ ਕਰੇ ਤੇ ਅਗਲੀ ਜਿਹੜੀ ਜਾਂਚ ਹੈ ਉਹਨੂੰ ਆਰੰਭੇ। ਮੈਂ ਇੱਕ ਮਿੰਟ ਐਸਐਸਪੀ ਸਾਹਿਬ ਦੀ ਵੀ ਤੁਹਾਨੂੰ Video ਸੁਣਾ ਦਿੰਨਾ, ਜਿੱਥੇ ਉਹ ਕਹਿੰਦੇ ਨੇ ਕਿ ਇੱਕ ਡਰੱਗ ਰੈਕੇਟ ਚੱਲ ਰਿਹਾ।
ਦਾ ਪਰਦਾਫਾਸ਼ ਕੀਤਾ ਤੇ ਜਿਹੜਾ ਓਪੀਅਮ ਸਪਲਾਈ ਕਰਦੇ ਸੀਗੇ to designated buyers across the globe, ਚਾਰ ਕੰਟਰੀਜ਼ ਤੇ ਹੁਣ ਤੱਕ ਸਾਨੂੰ ਸਾਹਮਣੇ ਆਇਆ। ਮੋਡਸ ਆਪਰੈਂਡੀ ਇਹ ਸੀਗਾ ਕਿ ਝਾਰਖੰਡ ਤੋਂ ਇਹ ਜਿਹੜੀ ਓਪੀਅਮ ਹੈ, ਉਹਦਾ ਇਨਲੈਟ ਸੀਗਾ। ਇੱਕ ਬੰਦਾ ਮਨੀ ਠਾਕੁਰ ਜਿਹਦਾ ਨਾਮ ਹੈ, ਫੋਰਨ ਬੈਠਾ ਹੈ ਯੂਕੇ 'ਚ, ਜਲੰਧਰ ਦਾ ਰਹਿਣ ਵਾਲਾ ਹੈ। ਔਰ ਹੁਣ ਤੱਕ ਉਹ ਕਿੰਗਪਿਨ ਫਿਗਰ ਆਊਟ ਹੋ ਰਿਹਾ। ਉਹ ਅਰੇਂਜ ਕਰਦਾ ਸੀਗਾ ਓਪੀਅਮ ਝਾਰਖੰਡ। ਝਾਰਖੰਡ ਤੋਂ ਡੈਜ਼ਿਗਨੇਟਿਡ ਜਿਹੜੇ ਕੋਰੀਅਰ ਸੀਗੇ, ਬੰਦੇ ਸੀਗੇ, ਉਹ ਆਉਂਦੇ ਸੀਗੇ। ਹੁਸ਼ਿਆਰਪੁਰ ਇੱਕ ਅਮਨ ਨਾਮ ਦੇ ਵਿਅਕਤੀ ਨੂੰ ਉਹ ਸਪਲਾਈ ਕਰਦੇ ਸੀ ਤੇ ਉਹਨਾਂ ਦੀ ਕੁਆਂਟੀਟੀ ਪਰ ਵਿਜ਼ਿਟ 10 ਕਿਲੋ ਤੇ 5 ਕਿਲੋ ਹੁੰਦੀ ਸੀ। ਅਮਨ ਜਿਹੜਾ ਹੈ, ਉਹਦੇ ਦੋ ਮੋਬਾਈਲ ਦੇ ਸ਼ੋਰੂਮਸ ਹਨ। ਇੱਕ ਪੌਸ਼ ਕਾਲੋਨੀ ਚ ਉਹਦਾ ਘਰ ਉਹਨੇ ਨਇਆ ਨਇਆ ਬਣਾਇਆ। ਉਹ ਅੱਗੇ ਜਿਹੜਾ ਦਿੰਦਾ ਸੀ।
ਮੈਂ ਤੁਹਾਨੂੰ ਸਾਰੀ Video ਵੀ ਜਿਹੜੀ ਹੈਗੀ ਹੈ ਜੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤਾਂ ਹੁਣ ਦੱਸੋ ਵੀ ਅੱਜ ਕੇਜਰੀਵਾਲ ਸਾਹਿਬ ਕਿਹੜੇ ਹੱਕ ਦੇ ਨਾਲ ਪੰਜਾਬੀਆਂ ਤੋਂ ਆ ਕੇ ਵੋਟ ਮੰਗਦੇ? ਮਤਲਬ ਪੰਜਾਬ ਦੇ ਵਿੱਚ ਤੁਸੀਂ ਡਰੱਗ ਦੀ ਤਸਕਰੀ ਖੁੱਲ੍ਹੇਆਮ ਤੁਹਾਡੀ ਸਰਪ੍ਰਸਤੀ ਨੀਚੇ ਚੱਲ ਰਹੀ ਹੈ, ਇਹ ਹਾਈ ਕੋਰਟ ਨੇ ਕਿਹਾ। ਪੰਜਾਬ ਤੇ 66,000 ਕਰੋੜ ਦਾ ਕਰਜ਼ਾ ਚੜਾਤਾ, ਉਹ ਲੋਕਾਂ ਦੇ ਸਾਹਮਣੇ ਹੈ। ਤੁਸੀਂ ਡਾਂਗਾਂ ਵਰਾ ਰਹੇ ਹੋ, ਉਹ ਸਾਰਿਆਂ ਨੂੰ ਪਤਾ। ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ, ਇੰਡਸਟਰੀ ਉਰੋਂ ਬਾਹਰ ਭੱਜੀ ਜਾ ਰਹੀ ਹੈ, ਤੇ ਕਿਹੜੇ ਹੌਸਲੇ ਨਾਲ ਕਹਿੰਦੇ ਜੀ ਹੁਣ ਸੰਸਦ 'ਚ ਭਗਵੰਤ ਮਾਨ? ਪਹਿਲਾਂ ਸੰਸਦ ਤੋਂ ਤਾਂ ਲਿਆਂਦਾ, ਸੰਸਦ ਦੇ ਵਿੱਚ ਕੀ ਕਾਰਗੁਜ਼ਾਰੀ ਸੀ? ਉਹ ਤਾਂ ਤੁਸੀਂ ਕਹਿੰਦੇ ਸੀ ਜੀ ਪੰਜਾਬ ਦੇ ਵਿੱਚ ਸਰਕਾਰ ਚਾਹੀਦੀ ਹੈ, ਲੋਕਾਂ ਦੇ ਮਸਲੇ ਤਾਂ ਹੱਲ ਹੋਣਗੇ ਜੇ ਅਸੀਂ ਪੰਜਾਬ ਦੇ ਵਿੱਚ ਸਰਕਾਰ ਸਾਡੀ ਹੋਵੇ, ਉਰੇ ਅਸੀਂ ਤੁਹਾਨੂੰ ਐਮਐਸਪੀ ਦੇ ਦਿਆਂਗੇ, ਉਰੇ ਅਸੀਂ ਲਾਅ ਐਂਡ ਆਰਡਰ ਬਹੁਤ ਵਧੀਆ ਕਰ ਦਿਆਂਗੇ, ਲੋਕਾਂ ਨੂੰ ਸਹੂਲਤਾਂ ਦੇ ਦਿਆਂਗੇ। ਹੁਣ ਤੁਸੀਂ ਕਹਿੰਦੇ ਹੋ ਜੀ ਭਗਵੰਤ ਮਾਨ ਸਾਹਿਬ ਨੂੰ ਦੁਬਾਰਾ ਸੰਸਦ ਭੇਜ ਦਿਓ। ਜਾਂ ਤਾਂ ਅਰਵਿੰਦ ਕੇਜਰੀਵਾਲ ਸਾਹਿਬ ਤੁਹਾਨੂੰ ਚੈਲੰਜ ਹੈ ਕਿ ਜਾਂ ਤਾਂ ਹੁਣ ਮੁੱਖ ਮੰਤਰੀ ਨੂੰ ਫਿਰ ਚੋਣ ਲੜਾਓ ਸੰਗਰੂਰ ਤੋਂ, ਉਹਨਾਂ ਦਾ ਜਿਹੜਾ ਜੱਦੀ ਹਲਕਾ ਜਿਹੜਾ ਸੰਗਰੂਰ ਪਾਰਲੀਮੈਂਟ ਹੈ, ਉੱਥੋਂ ਭਗਵੰਤ ਮਾਨ ਸਾਹਿਬ ਨੂੰ ਚੋਣ ਲੜਾਓ, ਨਾਲੇ ਲੋਕ ਦੱਸ ਦੇਣਗੇ ਕਿ 2 ਸਾਲਾਂ 'ਚ ਕਿੱਡਾ ਕੰਮ ਹੋਇਆ। ਆਪਾਂ ਐਵੇਂ ਇੱਧਰ ਉੱਧਰਲੀਆਂ ਗੱਲਾਂ ਮਾਰ ਕੇ ਹੁਣ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰੀਏ। ਪੰਜਾਬ ਦਾ ਉਹ ਕਿਹੜਾ ਮੁੱਦਾ ਹੈ ਜਿਹਦੇ ਤੁਸੀਂ ਲੋਕਾਂ ਨੇ ਪੰਜਾਬ ਨੂੰ ਧੋਖਾ ਨਹੀਂ ਦਿੱਤਾ? ਚਾਹੇ ਐਸਵਾਈਐਲ ਦੀ ਗੱਲ ਕਰ ਲਈਏ, ਸੁਪਰੀਮ ਕੋਰਟ ਦੇ ਵਿੱਚ ਖੜੇ ਹੋ ਕੇ ਤੁਸੀਂ ਕਿਹਾ ਕਿ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਨਹਿਰ ਬਣਾਉਣ ਨੂੰ ਤਿਆਰ ਹੈ, ਪਰ ਵਿਰੋਧੀ ਧਿਰਾਂ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨਹੀਂ ਬਣਾਉਣ ਦਿੰਦੀ। ਪੰਜਾਬ ਦਾ ਦੂਜਾ ਅਹਿਮ ਮੁੱਦਾ ਉਹ ਸੀ ਜਦੋਂ ਤੁਸੀਂ ਪ੍ਰਦੂਸ਼ਣ ਦੇ ਮਾਮਲੇ 'ਚ ਇਹ ਗੱਲ ਕਹੀ ਖੜੇ ਹੋ ਕੇ ਤੁਹਾਡੀ ਸਰਕਾਰ ਨੇ, ਤੁਹਾਡੇ ਐਡਵੋਕੇਟ ਜਨਰਲ ਨੇ ਕਿ ਭਾਈ ਐਮਐਸਪੀ ਬੰਦ ਕਰ ਦਿਓ।
ਔਰ ਤੁਹਾਡੀਆਂ ਜਿਹੜਾ ਇੱਕ ਮਿਨਿਸਟਰ ਹੈ ਅਨਮੋਲ ਗਗਨ ਮਾਨ, ਇਹ ਤਾਂ ਚੁਟਕੀਆਂ ਮਾਰਦੇ ਸੀ, ਆਖੇ ਜੀ ਸਾਡੀ ਸਰਕਾਰ ਬਣਾ ਦਿਓ, ਕੇਜਰੀਵਾਲ ਸਾਹਿਬ ਨੇ ਤਾਂ ਫਾਰਮੂਲਾ ਤਿਆਰ ਕਰ ਲਿਆ, ਅੱਧੇ ਘੰਟੇ 'ਚ, ਅੱਧੇ ਘੰਟੇ 'ਚ ਅਸੀਂ ਐਮਐਸਪੀ ਦੇ ਦੇਵਾਂਗੇ। ਤੇ ਤੁਸੀਂ ਸੁਪਰੀਮ ਕੋਰਟ ਜਾ ਕੇ ਉਸੇ ਐਮਐਸਪੀ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ। ਤੇ ਅੱਜ ਸਿੱਧਾ ਸਵਾਲ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨੂੰ ਹੈ, ਪੰਜਾਬ ਤੋਂ ਵੋਟਾਂ ਮੰਗਦੇ ਹੋ, ਪਰ ਪੰਜਾਬ ਨੂੰ ਇਸ ਗੱਲ ਦਾ ਹਿਸਾਬ ਦਿਓ ਕਿ ਜਦੋਂ ਅਰਵਿੰਦ ਕੇਜਰੀਵਾਲ ਨੇ ਟਵੀਟ ਕੀਤਾ, ਭਗਵੰਤ ਮਾਨ ਸਾਹਿਬ ਨੇ ਬੜੇ ਭਾਸ਼ਣ ਦਿੱਤੇ ਕਿ ਜੇ ਕੇਂਦਰ ਸਰਕਾਰ ਐਮਐਸਪੀ ਦੇਣ ਦੇ ਵਿੱਚ ਨਾਕਾਮ ਹੈ ਤਾਂ ਪੰਜਾਬ ਸਰਕਾਰ ਐਮਐਸਪੀ ਦੇਵੇ। ਅੱਜ 92 ਐਮਐਲਏ ਨੇ, ਦਿਓ ਐਮਐਸਪੀ। ਕਿੱਥੇ ਗਈ ਉਹ ਤੁਹਾਡੇ ਵਾਅਦੇ? ਹੁਣ ਵੋਟਾਂ ਕਿਹੜੇ ਬਿਨਾਂ ਤੇ? ਮਤਲਬ ਅੱਜ ਮੈਂ ਬਾਰ-ਬਾਰ ਇਹ ਸਵਾਲ ਪੁੱਛਦਾ ਹਾਂ ਕਿ 2 ਸਾਲਾਂ ਬਾਅਦ ਆ ਕੇ ਕਹਿੰਦੇ ਹੋ ਜੀ ਸੰਸਦ 'ਚ ਭਗਵੰਤ ਮਾਨ, ਹੁਣ ਸਾਨੂੰ ਵੋਟਾਂ ਪਾ ਦਿਓ। ਇਹ ਸਵਾਲਾਂ ਦੇ ਜਵਾਬ ਦਿਓ, ਲੋਕ ਆਪੀ ਵੋਟਾਂ ਪਾ ਦੇਣਗੇ। ਮਤਲਬ ਕਿਹੜਾ ਉਹ ਮਸਲਾ ਕਿ ਮੁੱਖ ਮੰਤਰੀ ਦੇ ਝੂਠ ਨੂੰ ਵੋਟਾਂ ਪਾ ਦਈਏ, ਕਿ ਗੋਲਡੀ ਬਰਾੜ ਵਾਲੇ ਝੂਠ ਨੂੰ ਵੋਟਾਂ ਪਾ ਦਈਏ, ਕਿ ਚਰਨਜੀਤ ਚੰਨੀ ਸਾਹਿਬ ਨੇ ਜਿਹੜਾ ਖਿਡਾਰੀ ਤੋਂ ਰਿਸ਼ਵਤ ਮੰਗੀ ਸੀ ਉਹ ਤੇ ਨਹੀਂ ਪਰਚਾ ਹੋਇਆ ਉਹਦੇ ਤੇ ਵੋਟਾਂ ਪਾ ਦਈਏ, ਕਿ BMW ਦੇ ਪਲਾਂਟ ਤੇ ਵੋਟਾਂ ਪਾ ਦਈਏ, ਕਿ ਘੋੜਿਆਂ ਵਾਲੇ ਝੂਠ ਤੇ ਪਾ ਦਈਏ, ਕਿ ਰਾਜਾ ਵੜਿੰਗ ਦੀ ਜਿਹੜੀ ਚਾਸੀਆਂ ਦਾ ਮਸਲਾ ਹੈ, ਬੋਡੀਆਂ ਦਾ ਮਸਲਾ, ਉਹ ਤੇ ਕਾਰਵਾਈ ਨਹੀਂ ਹੋਈ, ਉਸ ਝੂਠ ਤੇ ਵੋਟਾਂ ਪਾ ਦਈਏ, ਕਿ ਸੁੱਖ ਵਿਲਾਸ ਵਾਲੇ ਝੂਠ ਤੇ ਵੋਟਾਂ ਪਾ ਦਈਏ, ਕਿਹੜੇ ਝੂਠ ਤੇ ਵੋਟਾਂ ਪਾ ਦਈਏ? ਤੇ ਜਿੱਦਣ ਸ਼੍ਰੋਮਣੀ ਅਕਾਲੀ ਦਲ ਨੇ ਡੈਫੇਮੇਸ਼ਨ ਦਾ ਕੇਸ ਪਾਇਆ, ਆਹੀ ਮੁੱਖ ਮੰਤਰੀ ਜਿਹੜੇ ਬਹੁਤ ਦਲੇਰੀ ਦੀ ਗੱਲ ਕਰਦੇ ਸੀ, ਅੱਜ ਮੁਕਤਸਰ ਕੋਰਟ ਬੁਲਾਉਂਦੀ ਫਿਰਦੀ ਹੈ, ਉੱਥੇ ਨਹੀਂ ਜਾਂਦੇ। ਔਰ ਸੁੱਖ ਵਿਲਾਸ ਦੇ ਮਸਲੇ ਤੇ ਜਿੱਦਣ ਸ਼੍ਰੋਮਣੀ ਅਕਾਲੀ ਦਲ ਨੇ ਚੈਲੰਜ ਕਰਤਾ ਕਿ 108 ਕਰੋੜ ਤਾਂ ਛੱਡੋ ਮੁੱਖ ਮੰਤਰੀ ਸਾਹਿਬ, 108 ਰੁਪਏ ਕੱਢ ਕੇ ਦਿਖਾ ਦਿਓ, ਉਹ ਤੋਂ ਬਾਅਦ ਚੁੱਪ। ਮਤਲਬ ਕਿਹੜੇ ਝੂਠ ਤੇ ਵੋਟਾਂ ਪਾ ਦੇ ਪੰਜਾਬ ਮੁੱਖ ਮੰਤਰੀ ਸਾਹਿਬ, ਇਹ ਲੋਕਾਂ ਨੂੰ ਦੱਸ ਕੇ ਜਾਓ, ਕਿਉਂਕਿ ਅੱਜ ਬਹੁਤ ਵੱਡੇ ਸਵਾਲ ਨੇ। ਇਹ ਜਿਹੜੇ 4D ਨੇ, ਇਹ ਜਿਹੜਾ ਡੈਟ ਕਰਜ਼ਾ, ਇਹ ਜਿਹੜਾ ਡੈਥ ਗੈਂਗਸਟਰ ਮਾਰ ਰਹੇ ਨੇ, ਜਿਹੜੀਆਂ ਡਾਂਗਾਂ ਨੇ ਤੇ ਜਿਹੜਾ ਡਰੱਗ ਹੈ, ਇਹ 4D ਦੇ ਉੱਤੇ ਅੱਜ ਪੰਜਾਬ ਤੁਹਾਡਾ ਜਵਾਬ ਮੰਗਦਾ। ਜੇ ਕੋਈ ਜਵਾਬ ਹੈ ਤਾਂ ਦੱਸੋ, ਪੰਜਾਬ ਪਾਊ ਵੋਟਾਂ।